ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਪਰ ਰਹਿਣਗੇ ਜੇਲ੍ਹ ਵਿੱਚ ਹੀ। ਅੰਮ੍ਰਿਤਪਾਲ ਸਿੰਘ ਦਾ ਭਰਾ ਡਰੱਗ ਮਾਮਲੇ 'ਚ ਗ੍ਰਿਫਤਾਰ। ਭਲਕੇ ਹੋਵੇਗੀ ਜਲੰਧਰ ਜ਼ਿਮਨੀ ਚੋਣ ਵਾਸਤੇ ਵੋਟਾਂ ਦੀ ਗਿਣਤੀ। ਸੁਪਰੀਮ ਕੋਰਟ ਨੇ ਕਿਹਾ ਖੋਲ੍ਹਣਾ ਹੀ ਪਵੇਗਾ ਸ਼ੰਭੂ ਬਾਰਡਰ। ਫਰੀਦਕੋਟ ਦੇ ਵਿੱਚ ਚੱਲਦੀ ਹੋਈ ਕਾਰ ਦੇ ਉੱਤੇ ਦਰਖਤ ਡਿੱਗਿਆ, ਬੱਚੀ ਦੀ ਮੌਤ। ਹਰ ਸਾਲ 25 ਜੂਨ ਨੂੰ ਮਨਾਇਆ ਜਾਵੇਗਾ ਲੋਕਤੰਤਰ ਕਤਲ ਦਿਵਸ। 550 ਕਰੋੜ ਦੀਆਂ ਗੋਲੀਆਂ ਖਾ ਗਏ ਪੰਜਾਬ ਦੇ ਨਸ਼ੇੜੀ। ਹਾਈ ਕੋਰਟ ਨੇ ਸਰਕਾਰ ਕੋਲੋਂ ਜੇਲ੍ਹਾਂ ਦੇ ਵਿੱਚ ਨਸ਼ਿਆਂ ਦੇ ਮਾਮਲੇ ਦੀ ਰਿਪੋਰਟ ਮੰਗੀ। ਰਾਹੁਲ ਗਾਂਧੀ ਨੇ ਸਿਮਰਤੀ ਇਰਾਨੀ ਦਾ ਪੱਖ ਲਿਆ। ਤੇ ਆਖਰੀ ਖਬਰ ਸਵਾਤੀ ਮਾਲੀਵਾਲ ਮਾਮਲੇ ਦੇ ਵਿੱਚ ਕੇਜਰੀਵਾਲ ਦੇ ਪੀਏ ਦੀ ਜ਼ਮਾਨਤ ਅਰਜ਼ੀ ਹੋਈ ਰੱਦ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਕਾਹਦਾ ਕੇਸ ਪਿਆ ਤੇ ਕੀ ਗ੍ਰਿਫਤਾਰੀ ਹੋਈ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਗੱਲ ਕਹੀ ਆ ਕਿ ਸਰਕਾਰਾਂ, ਪੁਲਿਸ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਤੇ ਲੱਗੀ ਹੋਈ ਆ। ਅਸੀਂ ਨਸ਼ਿਆਂ ਦੇ ਖਾਤਮੇ ਦੇ ਲਈ ਯਤਨ ਕਰਨ ਵਾਲੇ ਲੋਕਾਂ ਦੇ ਵਿੱਚੋਂ ਇੱਕ ਆ, ਪਰ ਸਰਕਾਰਾਂ ਸਾਨੂੰ ਹੀ ਬਦਨਾਮ ਕਰਨਾ ਚਾਹੁੰਦੀਆਂ ਵੀ ਭਾਈ ਆਹ ਦੇਖੋ ਜੀ, ਇਹ ਤਾਂ ਨਸ਼ਿਆਂ ਦੇ ਮਾਮਲੇ 'ਚ ਲਿਬੜੇ ਹੋਏ ਆ। ਖਬਰ ਅੱਜ ਸਵੇਰ ਦੇ ਵੇਲੇ ਇਹ ਆਈ ਕਿ ਅੰਮ੍ਰਿਤਪਾਲ ਸਿੰਘ ਦੇ ਸਕੇ ਭਰਾ ਹਰਪ੍ਰੀਤ ਸਿੰਘ ਨੂੰ ਤੇ ਨਾਲ ਉਹਦੇ ਇੱਕ ਉਹਦਾ ਹੋਰ ਸਾਥੀ ਆ, ਇਹਨਾਂ ਦੋਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਸ ਵੇਲੇ ਜਦੋਂ ਇਹ ਗੱਡੀ ਦੇ ਵਿੱਚ ਬੈਠੇ ਹੋਏ ਆਈਸ ਡਰੱਗ ਦੀ ਵਰਤੋਂ ਕਰ ਰਹੇ ਸੀ, ਨਸ਼ੇ ਦੀ ਵਰਤੋਂ ਕਰ ਰਹੇ ਸੀਗੇ। ਪੁਲਿਸ ਦੇ ਦੱਸਣ ਦੇ ਮੁਤਾਬਕ ਕਹਿੰਦੇ ਜੀ ਲਾਈਟਰ ਵੀ ਕੋਲੋਂ ਮਿਲਿਆ ਇਹਨਾਂ ਦੇ ਤੇ ਜਿਹੜਾ ਪੰਨੀ ਜਿਹਨੂੰ ਅਸੀਂ ਫੋਇਲ ਪੇਪਰ ਕਹਿੰਦੇ ਆ, ਤੇ ਕਹਿੰਦੇ ਉਹ ਵੀ ਮਿਲਿਆ। ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਜਿਹੜਾ ਕਿ ਨਾਲ ਗੱਡੀ ਦੇ ਵਿੱਚ ਸੀਗਾ ਸਾਥੀ, ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਦੇ ਕਹਿਣ ਦੇ ਮੁਤਾਬਕ ਲੁਧਿਆਣਾ ਦੇ ਹੈਬੋਵਾਲ ਦੇ ਰਹਿਣ ਵਾਲੇ ਸੰਦੀਪ ਤੋਂ 10,000 ਰੁਪਏ ਦੀ ਆਈਸ ਡਰੱਗ ਲੈ ਕੇ ਆਏ ਸੀ ਇਹ, ਤੇ ਸੰਦੀਪ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਵੇਖਦੇ ਭਾਈ ਅੱਗੇ ਇਸ ਮਾਮਲੇ ਦੇ ਵਿੱਚ ਕੀ ਹੁੰਦਾ। ਤੇ ਪਤਾ ਲੱਗਾ ਵੀ ਐਸਐਸਪੀ ਅੰਕੁਲ ਗੁਪਤਾ ਨੇ ਕਿਹਾ ਕਿ ਰੂਟੀਨ ਚੈਕਿੰਗ ਦੇ ਮੌਕੇ ਪੁਲਿਸ ਨੇ ਫਿਲੌਰ ਹਾਈਵੇ ਦੇ ਉੱਤੋਂ ਤੇ ਦੋਵਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ। ਦੋਵੇਂ ਕਾਲੇ ਸ਼ੀਸ਼ਿਆਂ ਵਾਲੀ ਚਿੱਟੇ ਰੰਗ ਦੀ ਕਰੇਟਾ ਕਾਰ ਦੇ ਵਿੱਚ ਬੈਠ ਕੇ ਡਰੱਗ ਲੈਣ ਦੀ ਤਿਆਰੀ ਕਰਦੇ ਸੀਗੇ ਤੇ ਇਹਨਾਂ ਦੇ ਕੋਲੋਂ ਸਮਾਨ ਵੀ ਮਿਲਿਆ। ਪਰ ਪਿਤਾ ਨੇ ਇਹ ਗੱਲ ਕਹੀ ਹੈ ਵੀ ਭਾਈ ਇਹ ਬਦਨਾਮ ਕਰਨ ਦੀ ਸਾਜ਼ਿਸ਼ ਆ, ਵਿੱਚੋਂ ਹੋਰ ਕੀ ਗੱਲ ਨਿਕਲ ਕੇ ਆਉਂਦੀ ਹੈ ਇਹ ਸਮਾਂ ਦੱਸੂਗਾ ਜੀ।
ਕੇਜਰੀਵਾਲ ਨੂੰ ਕਿਸ ਕਿਸਮ ਦੀ ਜ਼ਮਾਨਤ ਮਿਲੀ ਹੈ ਕਿ ਰਿਹਾ ਉਹਨੇ ਹੋਣਾ ਨਹੀਂ, ਰਹਿਣਾ ਜੇਲ੍ਹ 'ਚ ਹੀ ਹੈ, ਪਰ ਜ਼ਮਾਨਤ ਤੇ ਵੀ ਆ ਗਿਆ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਜਿਹੜੀ ਤਾਂ ਜ਼ਮਾਨਤ ਮਿਲੀ ਹੈ ਉਹ ਹੈਗੀ ਜੀ ਈਡੀ ਦੇ ਵੱਲੋਂ ਜੋ ਗ੍ਰਿਫਤਾਰ ਕੀਤਾ ਗਿਆ ਉਸ ਮਾਮਲੇ 'ਚ, ਤੇ ਜਿਹੜਾ ਜੇਲ੍ਹ ਦੇ ਵਿੱਚ ਰਹਿਣਾ ਪਊਗਾ ਉਹ ਇਸ ਕਰਕੇ ਵੀ ਇਹ ਸੀਬੀਆਈ ਦੇ ਵੱਲੋਂ ਵੀ ਗ੍ਰਿਫਤਾਰ ਕੀਤੇ ਗਏ ਆ ਤੇ ਉਸ ਮਾਮਲੇ ਦੇ ਵਿੱਚ 25 ਜੁਲਾਈ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਕੇਜਰੀਵਾਲ ਨੂੰ ਭੇਜਿਆ ਗਿਆ।
ਅੱਜ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਤੇ ਸੁਣਵਾਈ ਹੋਈ ਹੈ। ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਵੀ ਅਸੀਂ ਈਡੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਦੀ ਗੱਲ, ਜਿਹੜੀ ਸ਼ਰਾਬ ਨੀਤੀ ਦੇ ਵਿੱਚ ਕਥਿਤ ਘਪਲੇਬਾਜ਼ੀ ਦੀ ਗੱਲ, ਉਹਦੇ ਵਿੱਚ ਕਹਿੰਦੇ ਜੀ ਇਹਨਾਂ ਨੂੰ ਜਿਹੜਾ ਉਹ ਜ਼ਮਾਨਤ ਅਰਜ਼ੀ ਮਨਜ਼ੂਰ ਕਰਦੇ ਆ ਤੇ ਕੇਜਰੀਵਾਲ ਨੇ ਮੁੱਖ ਮੰਤਰੀ ਰਹਿਣਾ ਜਾਂ ਨਹੀਂ ਰਹਿਣਾ ਇਹ ਇਹਨਾਂ ਦੇ ਉੱਤੇ ਆਪਣੇ ਤੇ ਨਿਰਭਰ ਕਰਦੀ ਗੱਲ ਹੈ, ਕਿਉਂਕਿ ਇਹ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਆ। ਪਰ ਕੇਜਰੀਵਾਲ ਹੋਰੀਂ ਰਹਿਣਗੇ ਜੇਲ੍ਹ ਦੇ ਵਿੱਚ ਹੀ, ਕਿਉਂਕਿ ਇਕੱਲੀ ਈਡੀ ਦੀ ਗੱਲ ਨਹੀਂ, ਇਹਨਾਂ ਨੂੰ ਸੀਬੀਆਈ ਨੇ ਵੀ ਗ੍ਰਿਫਤਾਰ ਕੀਤਾ ਹੋਇਆ। ਸੋ ਇਹਨੇ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਇਹਨਾਂ ਨੂੰ ਕਦੋਂ ਜ਼ਮਾਨਤ ਮਿਲਦੀ ਆ, 25 ਜੁਲਾਈ ਤੋਂ ਪਹਿਲਾਂ ਸੁਣਵਾਈ ਹੁੰਦੀ ਜਾਂ ਉਸ ਤੋਂ ਬਾਅਦ ਹੀ ਕੁਝ ਹੋਊਗਾ ਜੀ।
ਅੱਛਾ, ਜਿਹੜਾ ਸ਼ੰਭੂ ਦਾ ਬਾਰਡਰ ਖੋਲ੍ਹਣ ਲਈ ਪਹਿਲਾਂ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤਾ, ਹੁਣ ਉਹ ਸੁਪਰੀਮ ਕੋਰਟ ਚਲੇ ਗਏ ਸੀ, ਸੁਪਰੀਮ ਕੋਰਟ ਨੇ ਵੀ ਇਹੀ ਕਿਹਾ ਵੀ ਇਹਨੂੰ ਖੋਲ੍ਹੋ ਛੇਤੀ। ਹੁਕਮ ਦੀ ਤਾਮੀਲ ਹੋਵੇਗੀ ਜਾਂ ਨਹੀਂ?
ਦੇਖੋ ਜੀ, ਤਾਮੀਲ ਤਾਂ ਹੋਣੀ ਚਾਹੀਦੀ ਹੈ, ਹੁਣ ਇਸ ਤੋਂ ਉੱਪਰ ਤਾਂ ਅਦਾਲਤ ਵੀ ਕੋਈ ਹੈ ਨਹੀਂ। ਸੁਪਰੀਮ ਕੋਰਟ ਦੇ ਵੱਲੋਂ ਅੱਜ ਕਹਿ ਦਿੱਤੀ ਗਈ ਹੈ ਕਿ ਕਿਸੇ ਵੀ ਸੂਬੇ ਦੀ ਸਰਕਾਰ ਨੂੰ ਹਾਈਵੇ ਰੋਕਣ ਦੀ ਇਜਾਜ਼ਤ ਨਹੀਂ ਹੈ, ਕਿਉਂਕਿ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਹਰਿਆਣੇ ਦੀ ਸਰਕਾਰ ਸੁਪਰੀਮ ਕੋਰਟ 'ਚ ਚਲੀ ਗਈ ਸੀ ਚੈਲੰਜ ਕਰਨ, ਤੇ ਹਾਈ ਕੋਰਟ ਨੇ ਹਰਿਆਣੇ ਦੀ ਸਰਕਾਰ ਨੂੰ ਇਹ ਗੱਲ ਕਹੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਰਾਹ ਖੋਲ੍ਹੋ, ਤੁਹਾਨੂੰ ਰਾਹ ਰੋਕਣ ਦਾ ਕੋਈ ਅਧਿਕਾਰ ਨਹੀਂ ਹੈ। ਹਰਿਆਣੇ ਦੀ ਸਰਕਾਰ ਨੇ ਗੱਲ ਕਹੀ ਸੀ ਹਾਈ ਕੋਰਟ 'ਚ ਕਿ ਕਿਸਾਨ ਜਿਹੜੇ ਉਹ ਅੰਬਾਲੇ 'ਚ ਵੜ ਜਾਣਗੇ, ਐਸਪੀ ਦਫ਼ਤਰ ਨੂੰ ਘੇਰ ਲੈਣਗੇ ਤੇ ਪੁਲਿਸ ਨੂੰ ਇੱਦਾਂ ਕਰਨਾ ਪਊਗਾ, ਆਹ ਨਾ ਗੱਲ ਹੋ ਜੇ, ਉਹ ਨਾ ਗੱਲ ਹੋ ਜੇ। ਤੇ ਅਦਾਲਤ ਨੇ ਗੱਲ ਕਹੀ ਸੀ ਵੀ ਭਾਈ ਤੁਸੀਂ ਕੋਲੋਂ ਨਾ ਪੜੁੱਲ ਬਣਾਓ ਗੱਲਾਂ ਦੇ, ਤੁਸੀਂ ਇਹ ਦੱਸੋ ਵੀ ਭਾਈ ਸੜਕ ਕਿਉਂ ਰੋਕੀ ਆ, ਹਾਈਵੇ ਕਿਉਂ ਰੋਕਿਆ, ਕੀ ਲੋਕਾਂ ਨੇ ਲੰਘਣਾ ਨਹੀਂ ਹੈ? ਇਹ ਨਹੀਂ ਵੀ ਕਿਸਾਨ ਨੇ ਰੋਕਿਆ, ਤੁਸੀਂ ਰੋਕਿਆ, ਬੈਰੀਕੇਡ ਤੁਸੀਂ ਲਾਏ ਕਿ ਕਿਸਾਨਾਂ ਨੇ ਲਾਏ ਆ। ਸੋ ਇਸ ਫੈਸਲੇ ਦੇ ਖਿਲਾਫ ਗਈ ਸੀ ਮਾਣਯੋਗ ਅਦਾਲਤ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਹਰਿਆਣੇ ਦੀ ਸਰਕਾਰ। ਪਰ ਸੁਪਰੀਮ ਕੋਰਟ ਦੇ ਵੱਲੋਂ ਵੀ ਹਾਈ ਕੋਰਟ ਦੇ ਫੈਸਲੇ ਨੂੰ ਸਹੀ ਕਰਾਰ ਦਿੱਤਾ ਗਿਆ। ਇਹ ਗੱਲ ਕਹੀ ਗਈ ਆ ਵੀ ਇਹ ਜਿਹੜੇ ਰਾਹ ਇਹ ਇੱਕ ਹਫ਼ਤੇ ਦੇ ਵਿੱਚ ਖੋਲ੍ਹੇ ਜਾਣ।
ਕੱਲ੍ਹ ਨੂੰ ਵੋਟਾਂ ਦੀ ਗਿਣਤੀ ਹੋਣੀ ਹੈ। ਜਲੰਧਰ ਵਾਲੀ ਜਿਹੜੀ ਜ਼ਿਮਨੀ ਚੋਣ ਹੋਈ ਹੈ, ਜਿਹੜੀਆਂ ਮਸ਼ੀਨਾਂ ਨੇ ਉਹ ਸਾਰੀਆਂ ਸੇਫ ਸੁਰੱਖਿਅਤ ਨੇ?
ਬਿਲਕੁਲ ਸੰਧੂ ਸਾਹਿਬ, ਗੱਲ ਇਹ ਜੀ ਕਿ ਹੁਣ ਦੀ ਜਾਣਕਾਰੀ ਤਾਜ਼ਾ ਇਹ ਆ ਵੀ ਚੱਪੇ ਚੱਪੇ ਦੇ ਉੱਤੇ ਜਲੰਧਰ ਦੇ ਵਿੱਚ ਪੁਲਿਸ ਆ ਵੀ ਕੁਝ ਵੀ ਅਣਸੁਖਾਵਾਂ ਨਾ ਵਾਪਰੇ। ਹਾਲਾਂਕਿ ਜ਼ਿਮਨੀ ਚੋਣ ਆ, ਪਰ ਇਹਦੇ ਵਿੱਚ ਲੜਾਈ ਐਤਕੀ ਏਦਾਂ ਸੀ ਵੀ ਜਿਵੇਂ ਕੇਂਦਰ ਦੀ ਸਰਕਾਰ ਦਾ ਰੌਲਾ ਹੋਵੇ ਤੇ ਇੱਕ ਸੀਟ ਦੇ ਉੱਤੇ ਕੇਂਦਰ ਦੀ ਸਰਕਾਰ ਦੀ ਗਰਾਰੀ ਫਸੀ ਹੋਵੇ, ਵੀ ਜੇਕਰ ਕੋਈ ਵੀ ਪਾਰਟੀ ਸੀਟ ਲੈ ਗਈ ਤਾਂ ਕੇਂਦਰ 'ਚ ਸਰਕਾਰ ਉਹਦੀ ਬਣ ਜਾਣੀ ਹੈ, ਰੌਲਾ ਰੱਪਾ ਇਵੇਂ ਸੀਗਾ। ਪਰ ਗੱਲ ਇਹ ਜੀ ਕਿ ਕੱਲ੍ਹ ਨੂੰ ਇਸ ਵੇਲੇ ਤੱਕ ਆਪਾਂ ਇਹ ਜਾਣਕਾਰੀ ਦੇ ਸਕਾਂਗੇ ਕਿ ਭਾਈ ਕਿੰਨੀਆਂ ਵੋਟਾਂ ਦੇ ਫਰਕ ਨਾਲ ਕੌਣ ਜਿੱਤ ਗਿਆ ਤੇ ਕਿਹਦੀ ਕਿਹਦੀ ਜ਼ਮਾਨਤ ਜ਼ਬਤ ਹੋਊਗੀ ਤੇ ਕਿਹਨੇ ਕਿਹਦੇ ਉੱਤੇ ਕੀ ਦੋਸ਼ ਲਾਏ ਆ। ਪਰ ਉੱਦਾਂ ਭਾਰਤੀ ਸਮੇਂ ਦੇ ਮੁਤਾਬਕ ਕੱਲ੍ਹ ਨੂੰ ਸਵੇਰੇ 8 ਵਜੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋਣਾ। 55% ਦੇ ਕਰੀਬ ਐਤਕੀ ਇੱਥੇ ਵੋਟਾਂ ਪਈਆਂ ਸੀ ਜਲੰਧਰ ਵੈਸਟ ਦੇ ਵਿੱਚ। ਮੇਰਾ ਖਿਆਲ ਹੈ ਵੀ 10, 10:30 ਵਜੇ ਤੱਕ ਗੱਲ ਕਲੀਅਰ ਹੋ ਜਾਣੀ ਹੈ ਵੀ ਜਿੱਤ ਗਿਆ ਕੌਣ ਤੇ ਹਾਰ ਗਿਆ ਕੌਣ ਜੀ।
ਬਾਕੀ ਆ ਲੋਕਤੰਤਰ ਕਤਲ ਦਿਵਸ ਦਾ ਕੀ ਕਨਸੈਪਟ ਹੈ?
ਇਹ ਤਾਂ ਮੈਨੂੰ ਹਾਸੋਹੀਣੀ ਜਿਹੀ ਗੱਲ ਲੱਗੀ ਹੈ। ਵੈਸੇ ਤਾਂ ਚਲੋ ਆਪਾਂ ਜਾਣਦੇ ਵੀ ਸੰਵਿਧਾਨ ਨੂੰ ਸਮੇਂ-ਸਮੇਂ ਤੇ ਕਈਆਂ ਦੇ ਕਰਕੇ ਕਈ ਕਾਰਨਾਂ ਦੇ ਰੂਪ ਦੇ ਵਿੱਚ ਖਤਰਾ ਪੈਦਾ ਹੋਇਆ। ਐਤਕੀ ਦੀ ਚੋਣ ਦੇ ਵਿੱਚ ਵੀ ਕਾਂਗਰਸ ਨੇ ਤੇ ਇੰਡੀਆ ਗੱਠਜੋੜ ਨੇ ਇਹ ਗੱਲ ਸ਼ਿੱਦਤ ਨਾਲ ਉਭਾਰੀ ਸੀ। ਪਰ ਅੱਜ ਅਮਿਤ ਸ਼ਾਹ ਜਿਹੜੇ ਭਾਰਤ ਦੇ ਗ੍ਰਹਿ ਮੰਤਰੀ, ਉਹਨਾਂ ਨੇ ਵੱਡੀ ਗੱਲ ਕਹੀ। ਉਹ ਕਹਿੰਦੇ ਜੀ 25 ਜੂਨ ਤੇ 1975 ਨੂੰ ਇੰਦਰਾ ਗਾਂਧੀ ਦੇ ਰਾਜ ਦੇ ਮੌਕੇ ਭਾਰਤ ਦੇ ਵਿੱਚ ਐਮਰਜੈਂਸੀ ਲੱਗੀ।
ਉਸ ਵੇਲੇ ਮੀਡੀਆ ਦੀ ਸੰਘੀ ਘੁੱਟੀ ਗਈ, ਉਸ ਵੇਲੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਜੇਲ੍ਹਾਂ 'ਚ ਤਾੜਿਆ ਗਿਆ, ਦੇਸ਼ ਦੇ ਵਿੱਚ ਅਰਾਜਕਤਾ ਪੈਦਾ ਹੋਈ ਤੇ 25 ਜੂਨ ਨੂੰ ਹਰ ਸਾਲ ਦੇਸ਼ ਦੇ ਵਿੱਚ ਸੰਵਿਧਾਨ ਕਤਲ ਦਿਵਸ ਮਨਾਇਆ ਜਾਊਗਾ। ਸੰਵਿਧਾਨ ਕਤਲ ਦਿਵਸ ਦੇ ਤੌਰ ਦੇ ਉੱਤੇ ਅਸੀਂ ਲੋਕਤੰਤਰ ਕਤਲ ਦਿਵਸ ਦੇ ਤੌਰ ਦੇ ਉੱਤੇ ਅਸੀਂ ਮਨਾਵਾਂਗੇ ਇਹਨੂੰ। ਹੁਣ ਇਹਦੇ ਉੱਤੇ ਕਾਂਗਰਸ ਨੇ ਵੀ ਗੱਲ ਕਹੀ ਵੀ ਭਾਈ ਤੁਸੀਂ ਵੀ ਆਹ ਗੱਲਾਂ ਕਰੋਗੇ, ਤੇ ਲੋਕ ਵੀ ਵੈਸੇ ਅਚੰਭਤ ਆ ਵੀ ਆਹ ਕਿਹੜੀ ਗੱਲ ਨਵੀਂ ਕੱਢ ਮਾਰੀ ਹੈ ਜੀ।
ਅੱਛਾ, ਹੁਣ ਜਿਹੜਾ ਰਾਹੁਲ ਗਾਂਧੀ ਆ ਉਹਦੀ ਗੁੱਡੀ ਬੜੀ ਚੜ੍ਹਨ ਲੱਗੀ ਆ। ਪਹਿਲਾਂ ਤਾਂ ਉਹਨੂੰ ਪੱਪੂ ਕਹਿੰਦੇ ਸੀ, ਕਦੇ ਕੁਛ ਕਹਿੰਦੇ ਸੀ। ਇੱਕ ਦਿਨ ਪਾਰਲੀਮੈਂਟ 'ਚ ਉਹ ਗਰਜਿਆ, ਉਹਨੇ ਸਭ ਨੂੰ ਚੁੱਪ ਕਰਾਤਾ, ਪ੍ਰਾਈਮ ਮਿਨਿਸਟਰ ਨੂੰ ਉੱਠ ਕੇ ਜਵਾਬ ਦੇਣਾ ਪਿਆ, ਗ੍ਰਹਿ ਮੰਤਰੀ ਨੂੰ ਵਿਪਤਾ ਪੈ ਗਈ ਤੇ ਕਾਫੀ ਉਹ ਬੋਲਿਆ। ਹੁਣ ਉਹਨੇ ਇੱਕ ਹੋਰ ਨਵਾਂ ਕਦਮ ਚੁੱਕਿਆ ਕਿ ਸਮ੍ਰਿਤੀ ਇਰਾਨੀ ਦੇ ਹੱਕ ਵਿੱਚ ਬੋਲ ਪਿਆ।
ਹਾਂ ਬਿਲਕੁਲ ਬਿਲਕੁਲ ਸਿੰਘ ਸਾਹਿਬ, ਮੈਨੂੰ ਨਿੱਜੀ ਤੌਰ ਤੇ ਇਹ ਵੀ ਗੱਲ ਚੰਗੀ ਲੱਗੀ ਆ। ਉਹਦਾ ਕਾਰਨ ਇਹ ਆ ਵੀ ਦੇਖੋ ਜਿੱਤ ਹਾਰ ਬਣੀ ਆਈ ਆ, ਪਰ ਕਿਸੇ ਦੇ ਬਾਰੇ ਗੰਦੇ ਮੰਦੇ ਸ਼ਬਦਾਂ ਦੀ ਵਰਤੋਂ ਕਰਨ ਦਾ ਕੀ ਅਧਿਕਾਰ ਆ? ਪਰ ਵਿਹਲੜ ਲੋਕ ਹੁੰਦੇ ਜਿਹੜੇ, ਉਹ ਕਦੇ ਕਿਸੇ ਤੇ ਟਿੱਪਣੀ ਕਰਤੀ, ਕਦੇ ਕਿਸੇ ਤੇ ਟਿੱਪਣੀ ਕਰਤੀ, ਕਿਸੇ ਨੂੰ ਗਾਲ ਕੱਢਤੀ, ਕਿਸੇ ਨੂੰ ਮੰਦਾ ਬੋਲਤਾ, ਕਿਸੇ ਦੇ ਮੂੰਹ ਚੋਂ ਅੱਗ ਕੱਢਤੀ, ਕਿਸੇ ਦੇ ਬਾਰੇ ਇਦਾਂ ਦਾ ਕੰਮ ਕਰੀ ਜਾਂਦੇ ਆ। ਹੁਣ ਸਿਮਰਤੀ ਇਰਾਨੀ ਹਾਰੀ, ਆਪਾਂ ਜਾਣਦੇ ਕਿ ਇਧਰ ਰਾਹੁਲ ਗਾਂਧੀ, ਗਾਂਧੀ ਪਰਿਵਾਰ ਦੇ ਬਹੁਤ ਨੇੜਲਿਆਂ ਦੇ ਵਿੱਚੋਂ ਜਿਹੜੇ ਹੈਗੇ ਨੇ, ਉਹਨਾਂ ਦੇ ਕੋਲੋਂ ਹਾਰੇ, ਕਿਸ਼ੋਰੀ ਲਾਲ ਯਾਦਵ ਦੇ ਕੋਲੋਂ। ਪਰ ਸਿਮਰਤੀ ਇਰਾਨੀ ਨੂੰ ਹੁਣ ਜਿਹੜਾ ਸਰਕਾਰੀ ਬੰਗਲਾ, ਕਿਉਂਕਿ ਪਹਿਲਾਂ ਮੰਤਰੀ ਸੀ ਉਹਨਾਂ ਕੋਲ ਸਰਕਾਰੀ ਬੰਗਲਾ ਸੀ, ਹੁਣ ਉਹ ਛੱਡਣਾ ਪਿਆ। ਜਦੋਂ ਉਹਨਾਂ ਨੇ ਉਹ ਬੰਗਲਾ ਛੱਡਿਆ ਤੇ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰਤਾ। ਕਿਸੇ ਨੇ ਕਿਹਾ ਹੁਣ ਵਿਹਲੜ ਨੂੰ ਕੰਮ ਨਹੀਂ ਹੈਗਾ, ਇਦਾਂ ਦੀ ਔਰਤ ਫਲਾਂਟਿੰਗ, ਲੋਕਾਂ ਨੇ ਕਿਹੜਾ ਮੂੰਹ ਫੜ ਲਾਂਗੇ। ਪਰ ਰਾਹੁਲ ਗਾਂਧੀ ਨੇ ਬੜੀ ਸੋਹਣੀ ਟਿੱਪਣੀ ਕੀਤੀ ਜੀ, ਉਹਨਾਂ ਨੇ Twitter ਦੇ ਉੱਤੇ ਲਿਖਿਆ, ਉਹ ਕਹਿੰਦੇ ਵੀ ਦੇਖੋ ਕਿਸੇ ਨੂੰ ਵੀ ਸਿਮਰਤੀ ਇਰਾਨੀ ਜਾਂ ਕਿਸੇ ਵੀ ਹੋਰ ਦੇ ਉੱਤੇ ਗੰਦੀ ਟਿੱਪਣੀ ਕਰਨ ਦੀ ਇਜਾਜ਼ਤ ਨਹੀਂ ਹੈ, ਇਹ ਬਿਲਕੁਲ ਗਲਤ ਗੱਲ ਹੈ। ਇਹਦੇ ਨਾਲ ਤੁਸੀਂ ਆਪਣੇ ਕਿਰਦਾਰ ਦਾ ਹੌਲਾਪਣ ਪੇਸ਼ ਕਰਦੇ ਹੋ, ਇਹ ਨਹੀਂ ਵੀ ਤੁਸੀਂ ਬਹੁਤ ਸਿਆਣੇ ਹੈਗੇ ਆ। ਉਹਨਾਂ ਨੇ ਕਿਹਾ ਵੀ ਭਾਈ ਜਿੱਤ ਹਾਰ ਜ਼ਿੰਦਗੀ ਦੇ ਵਿੱਚ ਬਣੀ ਆਈ ਹੈ, ਪਰ ਸਿਮਰਤੀ ਇਰਾਨੀ ਦੇ ਬਾਰੇ ਕੋਈ ਵੀ ਗਲਤ ਟਿੱਪਣੀ ਨਾ ਕੀਤੀ ਜਾਵੇ।
ਹੂੰ ਹੂੰ ਇਹ ਹੁਣ ਰਾਹੁਲ ਗਾਂਧੀ ਦੀ ਕਾਇਆਕਲਪ ਹੋ ਗਈ ਜਾਂ ਪਹਿਲਾਂ ਵੀ ਐਵੇਂ ਹੀ ਸੀ, ਪੋਰਟਰੇ ਹੋਰ ਤਰੀਕੇ ਨਾਲ ਕੀਤਾ ਗਿਆ? ਅਸਲੀ ਕਹਾਣੀ ਕੀ ਹੈ ਜੀ ਤੁਹਾਡੇ ਖਿਆਲ 'ਚ?
ਸਿੰਘ ਸਾਹਿਬ ਦੇਖੋ, ਮੈਂ ਇਹ ਮਹਿਸੂਸ ਕਰਦਾ ਵੀ ਜਦੋਂ ਤੋਂ ਭਾਰਤ ਜੋੜੋ ਯਾਤਰਾ ਇਹਨਾਂ ਨੇ ਕੱਢੀ ਆ, ਉਦੋਂ ਤੋਂ ਰਾਹੁਲ ਗਾਂਧੀ ਦਾ ਕਿਰਦਾਰ ਨਿਖਰ ਕੇ ਸਾਹਮਣੇ ਆਉਣਾ ਸ਼ੁਰੂ ਹੋਇਆ।
ਹੂੰ
ਪਹਿਲਾਂ ਤਾਂ ਅਬਲੀਆਂ ਟਬਲੀਆਂ ਵੀ ਚੱਲਦੀਆਂ ਸੀਗੀਆਂ, ਮੈਂ ਨਹੀਂ ਗੱਲ ਕਹਿੰਦਾਗਾ, ਪਰ ਗੱਲ ਇਹ ਜੀ ਕਿ ਉਸ ਤੋਂ ਬਾਅਦ ਸਿੰਸੀਅਰ ਤੌਰ ਦੇ ਉੱਤੇ ਰਾਹੁਲ ਗਾਂਧੀ ਨੇ ਜਿਵੇਂ ਵਿਚਰਨਾ ਸ਼ੁਰੂ ਕੀਤਾ, ਉਹਦੇ ਨਾਲੋਂ ਪੱਪੂ ਸ਼ਬਦ ਲਾਇਆ, ਕਦੇ ਪੱਪੂ ਕਹਤਾ, ਕਦੇ ਫਲਾਨਾ ਕਹਤਾ, ਕਦੇ ਟਪੋਰੀ ਕਹਤਾ, ਵਿਹਲੜ ਤਾਂ ਚਲੋ ਐਂ ਕਹਿੰਦੇ ਰਹੇ।
ਹੂੰ
ਪਰ ਜਦੋਂ ਹੁਣ ਐਤਕੀ ਅਸੀਂ ਲੋਕ ਸਭਾ ਦੀਆਂ ਚੋਣਾਂ ਦਾ ਪ੍ਰਚਾਰ ਵੇਖਿਆ, ਰੈਲੀਆਂ ਵੇਖੀਆਂ, ਉਹਦੇ ਵਿੱਚ ਰਾਹੁਲ ਗਾਂਧੀ ਨੇ ਬੜੇ ਜ਼ਬਰਦਸਤ ਤਰੀਕੇ ਦੇ ਨਾਲ, ਬੜੇ ਤੱਥਾਂ ਦੇ ਨਾਲ, ਬੜੇ ਅਗਰੈਸਿਵ ਤਰੀਕੇ ਦੇ ਨਾਲ, ਬੜੇ ਉਹਨੇ ਤਰੀਕੇ ਦੇ ਨਾਲ ਸਾਰਿਆਂ ਨੂੰ ਘੇਰਿਆ ਤੇ ਬੜੇ ਹਮਲਾਵਰ ਰੁਖ ਦੇ ਵਿੱਚ ਰਿਹਾ। ਉਹਦੀ ਬਾਡੀ ਲੈਂਗੁਏਜ ਤੋਂ ਲੈ ਕੇ ਸ਼ਬਦਾਂ ਦੇ ਉੱਤੇ ਪਕੜ ਤੇ ਹਮਲਾਵਰ ਸ਼ਬਦ ਆ ਜਿਹੜੇ ਉਹ ਸਭ ਦੇ ਸਾਹਮਣੇ ਆਏ ਤੇ ਇਹ ਗੱਲ ਚੰਗੀ ਲੱਗੀ ਹੈ।
ਅਗਲੀ ਗੱਲ ਹੈ ਵੀ ਜਦੋਂ ਹੁਣ ਪਾਰਲੀਮੈਂਟ ਦੇ ਵਿੱਚ ਰਾਸ਼ਟਰਪਤੀ ਦੇ ਭਾਸ਼ਣ ਤੋਂ ਬਾਅਦ ਰਾਹੁਲ ਗਾਂਧੀ ਬੋਲਿਆ ਤੇ ਫਿਰ ਤਾਂ ਉਹਨੇ ਕੋਕੇ ਜੜ ਤੇ ਕੱਲੀ ਕੱਲੀ ਗੱਲ ਦੇ ਨਾਲ ਨਿਰ ਉਤਰੀ ਕਰਤਾ ਸਾਰਿਆਂ ਨੂੰ। ਪਰ ਗੱਲ ਇਹ ਕਿ ਹੁਣ ਰਾਹੁਲ ਗਾਂਧੀ ਅੱਗੇ ਨਾਲੋਂ ਵੱਧ ਸਿੰਸੀਅਰ ਤੌਰ ਦੇ ਉੱਤੇ, ਪਿਛਲੀ ਵਾਰੀ 2 ਸੀਟਾਂ ਦੇ ਵਿੱਚੋਂ ਇੱਕ ਸੀਟ ਹਾਰ ਗਿਆ, ਇੱਕ ਜਿੱਤੀ, ਤੇ ਜਿਹੜੀ ਸੀਟ ਤੇ ਹਾਰ ਗਿਆ ਉੱਥੇ ਬਾਗੀਆਂ ਪਾਈਆਂ ਬੀਜੇਪੀ ਨੇ, ਲੈ ਇਹ ਆ ਗਏ ਵੱਡੇ ਗਾਂਧੀ ਪਰਿਵਾਰ ਦਾ ਸੁਪਨਾ ਸਾਫ਼। ਐਤਕੀ ਰਾਹੁਲ ਗਾਂਧੀ ਦੋਵਾਂ ਸੀਟਾਂ ਤੇ ਜਿੱਤ ਗਿਆ, ਵਾਇਨਾਡ ਤੋਂ ਵੀ ਜਿੱਤਿਆ, ਰਾਏਬਰੇਲੀ ਤੋਂ ਵੀ ਜਿੱਤਿਆ, ਵਾਇਨਾਡ ਸੀਟ ਉਹਨੇ ਛੱਡੀ ਆ। ਮਤਲਬ ਰਾਹੁਲ ਗਾਂਧੀ ਦਾ ਕੱਦ ਆ ਜਿਹੜਾ ਉਹ 5 ਵਰਿਆਂ ਦੇ ਮੁਕਾਬਲਤਨ ਹੁਣ ਕਾਫੀ ਵੱਡਾ ਹੋਇਆ ਜੀ।
ਕਹਿੰਦੇ ਜਦ ਦੀ ਦਾੜ੍ਹੀ ਰੱਖੀ ਆ ਉਸ ਤੋਂ ਬਾਅਦ ਇਹਦੀ ਗੁੱਡੀ ਚੜ੍ਹੀ ਆ, ਜਿਵੇਂ ਆਈਸ ਹਾਕੀ ਦੇ ਪਲੇਅਰ ਰੱਖ ਲੈਂਦੇ ਆ।
ਬਿਲਕੁਲ।
ਅੱਛਾ, ਫਰੀਦਕੋਟ ਦੇ ਵਿੱਚ ਕਹਿੰਦੇ ਬਹੁਤ ਟ੍ਰੈਜਡੀ ਹੋਈ ਹੈ, ਬੱਚੀ ਦੀ ਮੌਤ, ਆਉਣ ਵਾਲੀ ਮੌਤ ਕਿਵੇਂ ਹੋ ਗਈ?
ਹਾਂ ਬਿਲਕੁਲ ਜੀ, ਜਦੋਂ ਨਾ ਸਿੰਘ ਸਾਹਿਬ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਭਾਰਤ ਦੇ ਵਿੱਚ ਮੀਂਹ ਕਣੀ ਹਨੇਰੀ ਝੱਖੜ ਝੋਲਾ ਵੱਧ ਆਵੇ ਤਾਂ ਫਿਰ ਦਰਖਤਾਂ ਦੀਆਂ ਜੜ੍ਹਾਂ ਪੋਲੀਆਂ ਹੋ ਜਾਂਦੀਆਂ, ਕਈ ਥਾਵਾਂ ਤੇ ਦਰਖਤ ਡਿੱਗ ਪੈਂਦੇ ਆ, ਕਈ ਥਾਵਾਂ ਤੇ ਖੰਭੇ ਡਿੱਗਦੇ ਆ, ਕੰਧਾਂ ਡਿੱਗ ਪੈਂਦੀਆਂ, ਛੱਤਾਂ ਡਿੱਗ ਪੈਂਦੀਆਂ, ਜਾਨੀ ਤੇ ਮਾਲੀ ਨੁਕਸਾਨ ਬੜਾ ਹੁੰਦਾ। ਉਸੇ ਲੜੀ ਦੇ ਵਿੱਚ ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸਿਵੀਆਂ ਦੇ ਕੋਲ, ਜਿਹੜਾ ਕਿ ਬਰਗਾੜੀ ਦੇ ਲਾਗੇ ਪਿੰਡ ਆ, ਕੋਟਕਪੂਰੇ ਦੇ ਖੇਤਰ ਦੇ ਵਿੱਚ ਪੈਂਦਾ, ਤੇ ਉੱਥੇ ਅੱਜ ਇਹ ਟ੍ਰੈਜਡੀ ਵਾਪਰੀ ਹੈ। ਇੱਥੇ ਅਸਲ ਦੇ ਵਿੱਚ ਇੱਕ ਬੱਚੀ ਨੂੰ ਵਜ਼ੀਫੇ ਦਾ ਪੇਪਰ ਦਿਵਾਉਣ ਦੇ ਵਾਸਤੇ ਲੈ ਕੇ ਜਾ ਰਹੇ ਸੀਗੇ ਮਾਪੇ ਕਾਰ ਦੇ ਵਿੱਚ, ਤੁਰੀ ਜਾਂਦੀ ਕਾਰ ਦੇ ਉੱਤੇ ਦਰਖਤ ਡਿੱਗ ਪਿਆ, ਜਿਹਦੇ ਕਰਕੇ ਬੱਚੀ ਦੀ ਮੌਤ ਹੋ ਗਈ ਤੇ ਪਰਿਵਾਰ ਦੇ ਬਾਕੀ ਜੀ ਜ਼ਖਮੀ ਹੋ ਗਏ।
ਅੱਛਾ, ਕਿੰਨਾ ਕੁ ਨਸ਼ਾ ਖਾ ਗਏ ਆ ਪੰਜਾਬ ਦੇ ਜਿਹੜੇ ਨਸ਼ੇੜੀ ਸੀ?
ਸਿੰਘ ਸਾਹਿਬ ਗੱਲ ਹੈ ਜੀ ਕਿ ਜਿਹੜੀ ਇਹ ਰਿਪੋਰਟ ਆਈ ਹੈ ਨਾ, ਮੈਂ ਥੋੜ੍ਹਾ ਜਿਹਾ ਵਿਸਥਾਰ 'ਚ ਦੱਸਣਾ ਚਾਹੁੰਦਾ ਵੀ ਇਹ ਬਹੁਤ ਹੈਰਾਨ ਕਰਦੀ ਹੈ। ਆਪਾਂ ਤਾਂ ਇਹ ਗੱਲ ਕਹਿੰਦੇ ਪੰਜਾਬ ਦੇ ਵਿੱਚ ਨਸ਼ੇੜੀਆਂ ਦੀ ਗਿਣਤੀ ਘਟੀ ਜਾਂਦੀ ਹੈ, ਪਰ ਅੱਜ ਜੇਕਰ ਗੋਲੀਆਂ ਦੀ ਗਿਣਤੀ ਵੇਖ ਲਈਏ ਫਿਰ ਤਾਂ ਭਾਈ ਕੁਛ ਨਹੀਂ ਘਟਦਾਗਾ। ਆ ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੇ ਨਸ਼ੇ ਪੱਟੇ ਲੋਕ ਆ ਉਹ ਮੁਫਤ ਦੀ ਗੋਲੀ ਦੀ ਚਾਟ ਤੇ ਲੱਗ ਗਏ, ਜਿਵੇਂ ਕਿ ਆਪਾਂ ਹੁੰਦਾ ਨਾ ਜਿਵੇਂ ਪਸ਼ੂ ਨੂੰ ਭਾਈ ਆਪਾਂ ਲਾ ਲੈਂਦੇ ਚਾਟ ਦੇ ਉੱਤੇ ਵੀ ਭਾਈ ਇਹ ਛੱਡ ਨਾ ਮਾਰੇ, ਉਸ ਤਰੀਕੇ ਦੇ ਨਾਲ ਮੁਫਤ ਦੀ ਗੋਲੀ ਦੇ ਉੱਤੇ ਲੱਗ ਗਏ ਆ। ਪੰਜਾਬ ਦੇ ਵਿੱਚ ਜਿਹੜੇ ਓਟ ਸੈਂਟਰ ਆ, ਜਿਹਨਾਂ ਨਸ਼ਾ ਛੁਡਾਊ ਕੇਂਦਰ ਕਹਿੰਦੇ ਆ, ਉਹਨਾਂ ਦੇ ਵਿੱਚ ਬੁਪਰੋਨੋਰਫਿਨ ਨਾਂ ਦੀ ਇੱਕ ਗੋਲੀ ਮਿਲਦੀ ਆ, ਜਿਹੜੀ ਕਿ ਨਸ਼ੇੜੀ ਦੀ ਨਸ਼ੇ ਦੀ ਤਲਬ ਘਟਾਉਂਦੀ ਆ। ਮੰਨ ਲਓ ਕੋਈ ਚਿੱਟੇ ਦਾ ਪੀੜਤ ਆ, ਕੋਈ ਗਾਂਜਾ ਪੀਂਦਾ, ਕੋਈ ਅਫੀਮ ਖਾਂਦਾ, ਕੋਈ ਡੋਡੇ ਪੀਂਦਾ, ਉਹਨਾਂ ਦੀ ਨਸ਼ੇ ਦੀ ਤਲਬ ਘਟਾਉਂਦੀ ਆ। ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਓਟ ਸੈਂਟਰਾਂ ਦੇ ਵਿੱਚ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਹਰ ਰੋਜ਼ ਜਾਂਦੇ ਆ। ਪਹਿਲਾਂ ਸਿੰਘ ਸਾਹਿਬ ਇੱਕ ਗੋਲੀ ਇੱਕ ਨਸ਼ੇੜੀ ਨੂੰ ਪ੍ਰਤੀ ਦਿਨ ਮਿਲਦੀ ਸੀ, ਹੁਣ 7 ਦਿਨ ਦੀਆਂ ਇਕੱਠੀਆਂ ਮਿਲ ਜਾਂਦੀਆਂ, 7 ਗੋਲੀਆਂ ਇਕੱਠੀਆਂ ਮਿਲ ਜਾਂਦੀਆਂ ਵੀ ਭਾਈ ਇੱਕ ਹਫ਼ਤਾ ਤੈਨੂੰ ਆਉਣ ਦੀ ਲੋੜ ਨਾ ਪਵੇ। ਕਈ ਥਾਵਾਂ ਤੇ ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ ਕਤਾਰ ਉਹਨਾਂ ਦਾ ਸ਼ਟਰ ਖੁੱਲਣ ਤੋਂ ਪਹਿਲਾਂ ਲੱਗੀ ਹੁੰਦੀ ਹੈ, ਵੀ ਜਿਵੇਂ ਆਪਾਂ ਅੱਗੇ ਜਿਹੜੇ ਤੇਲ ਵਾਲੇ ਡੀਪੂ ਤੇ ਜਾਂਦੇ ਹੁੰਦੇ ਸੀਗੇ ਵੀ ਪਹਿਲਾਂ ਹੀ ਸਵੇਰੇ ਉਹਦੇ ਖੁੱਲਣ ਤੋਂ ਪਹਿਲਾਂ ਖੜ ਜਾਣਾ, ਲੰਮੀਆਂ ਕਤਾਰਾਂ ਲੱਗੀਆਂ ਹੁੰਦੀਆਂ 200-200 ਮੀਟਰ ਦੀਆਂ। ਪਰ ਉਸ ਤੋਂ ਅਗਲੀ ਗੱਲ ਹੈ ਜੀ, ਜਿਹੜੀ ਵੇਰਵਾ ਸਾਹਮਣੇ ਆਇਆ ਉਹਨੇ ਹੈਰਾਨ ਕਰਤਾ। ਪੰਜਾਬ ਦੇ ਵਿੱਚ ਜਿਹੜੀ ਮੁਫਤ ਦੀ ਗੋਲੀ ਹੈ ਬੁਪਰੋਨੋਰਫਿਨ, 550 ਕਰੋੜ ਦੀਆਂ ਗੋਲੀਆਂ ਛਕ ਗਏ ਆ ਪੰਜਾਬ ਦੇ ਨਸ਼ੇੜੀ 5 ਸਾਲਾਂ ਦੇ ਵਿੱਚ। 550 ਕਰੋੜ ਦੀਆਂ ਗੋਲੀਆਂ ਖਾ ਗਏ ਆ 5.5 ਵਰਿਆਂ ਦੇ ਵਿੱਚ।
127 ਕਰੋੜ ਤੇ 64 ਲੱਖ ਗੋਲੀਆਂ ਖਾ ਗਏ ਆ। ਇਹ ਨਸ਼ੇੜੀਆਂ ਨੂੰ ਸਪਲਾਈ ਕੀਤੀਆਂ ਜਾ ਚੁੱਕੀਆਂ। ਇਹਦੇ ਉੱਤੇ 550 ਕਰੋੜ ਰੁਪਈਆ ਖਰਚ ਕੀਤਾ ਗਿਆ। ਜੇ ਸਰਕਾਰੀ ਨਸ਼ਾ ਛੁਡਾਊ ਗੋਲੀ ਦੇ ਉੱਤੇ ਆਇਆ ਖਰਚਾ ਦੱਸਾਂ ਤਾਂ 2019 ਦੇ ਵਿੱਚ 20 ਕਰੋੜ ਤੇ 97 ਲੱਖ ਦੀਆਂ ਗੋਲੀਆਂ ਖਰੀਦੀਆਂ ਸਰਕਾਰ ਨੇ, 2020 ਦੇ ਵਿੱਚ 56 ਕਰੋੜ ਤੇ 81 ਲੱਖ ਦੀਆਂ, 2021 ਦੇ ਵਿੱਚ 34 ਕਰੋੜ ਤੇ 80 ਲੱਖ ਦੀਆਂ, 2082 ਦੇ ਵਿੱਚ 83 ਕਰੋੜ ਤੇ 98 ਲੱਖ ਦੀਆਂ ਤੇ 2023 ਦੇ ਵਿੱਚ ਖਰਚਾ ਆਇਆ 85 ਕਰੋੜ ਤੇ 95 ਲੱਖ। ਹੁਣ ਇੱਕ ਅਗਲੇ ਪੰਗੇ ਵਾਲੀ ਗੱਲ ਹੈ, ਜੇ ਮੰਨ ਲਓ ਕਿ ਚਿੱਟੇ ਦੀ ਵਰਤੋਂ ਕਰਦਾ ਜਾਂ ਕਿਸੇ ਹੋਰ ਨਸ਼ੇ ਦੀ ਵਰਤੋਂ ਕਰਦਾ, ਉਹਨੂੰ ਤਾਂ ਬੁਪਰੋਨੋਰਫਿਨ ਦੀ ਗੋਲੀ ਤੇ ਲਾਤਾ ਵੀ ਇਹਦੀ ਤਲਬ ਘਟ ਜੂ। ਹੁਣ ਗੋਲੀ ਦੀ ਤਲਬ ਕਿਵੇਂ ਘਟਾਊ? ਹੁਣ ਗੋਲੀ ਦੀ ਤਲਬ ਲੱਗੀ ਰਹਿੰਦੀ ਹੈ ਜੀ।
ਅੱਛਾ, ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ 'ਚ ਹੋਈ ਬਗਾਵਤ ਕੁਚਲਤੀ?
ਦੇਖੋ ਜੀ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਮਸਲਾ ਜਿਹੜਾ ਉਹ ਫਿਲਹਾਲ ਠੰਡਾ ਜਿਹਾ ਪੈ ਗਿਆ, ਕਿਉਂਕਿ ਹੁਣ ਹੋਰ ਖਬਰਾਂ ਆ ਗਈਆਂ, ਆ ਜਿਮਨੀ ਚੋਣ ਆ ਗਈ, ਨਤੀਜਿਆਂ ਦੀ ਗੱਲ ਆ ਗਈ, ਹੋਰ ਗੱਲਾਂ ਆ ਗਈਆਂ, ਉਹ ਮਾਮਲਾ ਫਿਲਹਾਲ ਠੰਡਾ ਜਿਹਾ ਪੈ ਗਿਆ। ਪਰ ਇਹ ਪਤਾ ਲੱਗਾ ਵੀ ਬਹੁਤ ਜਲਦ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਮੀਟਿੰਗ ਕੀਤੀ ਜਾਣੀ ਆ। ਜਿਹੜੇ ਅਕਾਲੀ ਦਲ ਦਾ ਵਿਰੋਧ ਕਰਨ ਵਾਲੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਵਿਰੋਧ ਕਰਨ ਵਾਲੇ ਲੋਕ ਆ, ਜਿਨ੍ਹਾਂ ਨੇ ਕਿ ਜਾ ਕੇ ਲਿਖਤੀ ਤੌਰ ਦੇ ਉੱਤੇ ਮਾਫੀਨਾਮਾ ਦਿੱਤਾ, ਕਹਿੰਦੇ ਵੀ ਇਸ ਮਸਲੇ ਦੇ ਉੱਤੇ ਵੀ ਵਿਚਾਰ ਹੋਣੀ ਹੈ ਜੀ ਹੁਣ।
ਉਹਨਾਂ ਨੇ ਮਾਫੀ ਮੰਗ ਲਈ ਜੀ ਲਿਖ ਕੇ?
ਹਾਂਜੀ, ਉਹਨਾਂ ਨੇ ਤਾਂ ਕੁਝ ਗਲਤੀਆਂ ਦੇ ਲਈ ਮਾਫੀ ਮੰਗੀ ਆ। ਉਹ ਕਹਿੰਦੇ ਵੀ ਜਦੋਂ ਸਾਡੀ ਸਰਕਾਰ ਸੀ ਉਦੋਂ ਬਹਿਬਲ ਕਲਾਂ ਗੋਲੀ ਕਾਂਡ ਤੇ ਬਾਕੀ ਜਿਹੜੇ ਕਾਂਡ ਆ ਉਦੋਂ ਸਾਡੀ ਸਰਕਾਰ ਸੀ, ਅਸੀਂ ਵੇਲੇ ਸਿਰ ਇਨਸਾਫ ਨਹੀਂ ਦੇ ਸਕੇ, ਇੱਕ ਸਾਡੀ ਇਹ ਗਲਤੀ ਆ, ਅਸੀਂ ਮਾਫੀ ਮੰਗਦੇ ਆ। ਫਿਰ ਉਹ ਕਹਿੰਦੇ ਜੀ ਕਿ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬਣਾਉਣਾ ਉਦੋਂ ਸਾਡੀ ਸਰਕਾਰ ਸੀ, ਅਸੀਂ ਵੀ ਵਿੱਚ ਸੀ, ਸਾਡੀ ਗਲਤੀ ਹੈ। ਫਿਰ ਉਹ ਕਹਿੰਦੇ ਇਜ਼ਹਾਰ ਆਲਮ ਦੀ ਘਰਵਾਲੀ ਨੂੰ ਟਿਕਟ ਦੇਣਾ, ਇਹ ਵੀ ਸਾਡੀ ਗਲਤੀ ਹੈ। ਸੋ ਉਹਨਾਂ ਨੇ ਡੇਰਾ ਮੁਖੀ ਨੂੰ ਮਾਫੀ ਦੇਣਾ, ਇਹ ਵੀ ਕਹਿੰਦੇ ਸਾਡੀ ਗਲਤੀ ਹੈ। ਇਹ ਲਿਖਤੀ ਤੌਰ ਦੇ ਉੱਤੇ ਮਾਫੀ ਮੰਗ ਕੇ ਆਏ ਆ ਜੀ।
ਸੋ ਇਹਦਾ ਕੀ ਅਸਰ ਪਏਗਾ ਹੁਣ ਇਸ ਮੁਆਫੀਨਾਮੇ ਦਾ?
ਦੇਖੋ ਜੀ, ਅਕਾਲੀ ਦਲ ਦੇ ਉੱਤੇ ਤਾਂ ਅਸਰ ਇਹ ਪਿਆ ਜੀ ਕਿ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। ਇਹ ਅਸਲ ਦੇ ਵਿੱਚ ਅਕਾਲੀ ਦਲ ਦੇ ਵਿੱਚੋਂ ਇੱਕ ਨਵਾਂ ਅਕਾਲੀ ਦਲ ਜਿਹੜਾ ਨਿਕਲ ਰਿਹਾ, ਇਹਦੇ ਵਿੱਚ ਸ਼ਕਤੀ ਪ੍ਰਦਰਸ਼ਨ ਦੀ ਦੌੜ ਲੱਗੀ ਹੈ। ਸੁਖਬੀਰ ਸਿੰਘ ਬਾਦਲ ਨੇ ਇਸ ਵਿਰੋਧਤਾ ਤੋਂ ਬਾਅਦ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਕੀਤੀ ਆ, ਉਹਨਾਂ ਨੇ ਕਿਹਾ ਜੀ ਕਿ ਅਸੀਂ ਨਾਲ ਹੈਗੇ ਆ। ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਜੀ ਵੱਖ-ਵੱਖ ਜ਼ਿਲ੍ਹਾ ਇੰਚਾਰਜਾਂ ਦੇ ਨਾਲ, ਉਹ ਕਹਿੰਦੇ ਜੀ ਅਸੀਂ ਨਾਲ ਹੈਗੇ ਆ। ਸੋ ਇਸ ਤਰੀਕੇ ਦੀਆਂ ਗਤੀਵਿਧੀਆਂ ਹੋਈਆਂ। ਤੇ ਜਿਹੜੇ ਇਸ ਵੇਲੇ ਬੀਬੀ ਜਗੀਰ ਕੌਰ ਆ, ਪ੍ਰੇਮ ਸਿੰਘ ਚੰਦੂਮਾਜਰਾ, ਢੀਂਡਸਾ ਗਰੁੱਪ, ਬਰਨਾਲਾ ਪਰਿਵਾਰ, ਟੌਹੜਾ ਪਰਿਵਾਰ, ਵਡਾਲਾ ਪਰਿਵਾਰ, ਕੁਝ ਕੁ ਹੋਰ ਪਰਿਵਾਰ ਆ ਜਿਹੜੇ, ਉਹ ਇਹ ਗੱਲ ਕਹਿੰਦੇ ਵੀ ਰਵਾਂਗੇ ਅਸੀਂ ਅਕਾਲੀ ਦਲ ਦੇ ਵਿੱਚ ਹੀ, ਅਸੀਂ ਨਵਾਂ ਅਕਾਲੀ ਦਲ ਨਹੀਂ ਬਣਾ ਰਹੇ, ਪਰ ਅਸੀਂ ਸੁੱਚਾ ਤੇ ਸੱਚਾ ਅਕਾਲੀ ਦਲ ਚਾਹੁੰਦੇ ਆ। ਹੁਣ ਵੇਖਦੇ ਆ ਵੀ ਭਾਈ ਸੁੱਚਾ ਤੇ ਸੱਚਾ ਕਿਵੇਂ ਬਣਦਾ, ਜਾਂ ਫਿਰ ਸੁਖਬੀਰ ਬਾਦਲ ਪ੍ਰਧਾਨ ਉਵੇਂ ਦੇ ਉਵੇਂ ਰਹਿਣਗੇ ਜੀ।
ਜੇ ਮਨਪ੍ਰੀਤ ਸਿੰਘ ਇਆਲੀ ਨੂੰ ਉਹ ਪ੍ਰਧਾਨ ਬਣਾ ਦਿੰਦੇ ਨੇ ਤਾਂ ਬਾਕੀ ਦੇ ਜਿਹੜੇ ਮੈਂਬਰ ਨੇ ਅਕਾਲੀ ਦਲ ਦੇ, ਜਿਹੜੇ ਕਾਰਕੁਨ ਨੇ, ਤੇ ਉਹ ਸਾਰੇ ਜਣੇ ਸੰਤੁਸ਼ਟ ਹੋ ਜਾਣਗੇ?
ਦੇਖੋ ਜੀ, ਤਿੰਨ ਨਾਵਾਂ ਦੇ ਉੱਤੇ ਚਰਚਾ ਚੱਲੀ ਹੈ ਪਿਛਲੇ ਕੁਝ ਸਮੇਂ ਦੇ ਵਿੱਚ। ਲੋਕਾਂ ਦੇ ਵੱਡੇ ਹਿੱਸੇ ਦੇ ਵਿੱਚ ਇਹ ਗੱਲ ਗਈ ਹੈ ਵੀ ਜੇਕਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਪ੍ਰਧਾਨ ਬਣਦੇ ਆ ਤਾਂ ਫਿਰ ਅਕਾਲੀ ਦਲ ਦੇ ਵਿੱਚ ਸ਼ਾਇਦ ਕੁਝ ਨਾ ਕੁਝ ਨਵੀਂ ਗੱਲ ਹੋ ਸਕਦੀ ਸ਼ਾਇਦ, ਪਰ ਉਹਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਮੰਨੂਗਾ ਕਿ ਨਹੀਂ ਮੰਨੂਗਾ, ਸਵਾਲ ਇਹ ਵੀ ਹੈ। ਫਿਰ ਦੂਜੀ ਗੱਲ ਹੈ ਵੀ ਗੁਰਪ੍ਰਤਾਪ ਸਿੰਘ ਵਡਾਲਾ ਦੇ ਬਾਰੇ ਵੀ ਚਰਚਾ ਚੱਲੀ ਹੈ ਤੇ ਮਨਪ੍ਰੀਤ ਏਆਲੀ ਦੇ ਬਾਰੇ ਵੀ ਚਰਚਾ ਚੱਲੀ ਹੈ। ਤਿੰਨ ਨਾਵਾਂ ਦੇ ਉੱਤੇ ਚਰਚਾ ਹੁਣ ਤੱਕ ਕਈ ਵਾਰੀ ਹੋ ਚੁੱਕੀ ਹੈ ਜੀ।
ਤੇ ਬਾਕੀ ਸਵਾਤੀ ਮਾਲੀਵਾਲ ਮਾਮਲੇ ਦੇ ਵਿੱਚ ਕੇਜਰੀਵਾਲ ਦੇ ਪੀਏ ਦੀ ਜ਼ਮਾਨਤ ਦਾ ਕੀ ਬਣਿਆ?
ਦੇਖੋ, ਵਿਭਵ ਕੁਮਾਰ ਆ ਜਿਹੜਾ ਉਹ ਕੇਜਰੀਵਾਲ ਦਾ ਪੀਏ, ਜਿਹਦੇ ਉੱਤੇ ਸਵਾਤੀ ਮਾਲੀਵਾਲ ਨੇ ਦੋਸ਼ ਲਾਏ ਸੀ ਵੀ ਭਾਈ ਮੈਂ ਗਈ ਸੀਗੀ ਸੀਐਮ ਹਾਊਸ ਦੇ ਵਿੱਚ, ਮੇਰੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ, ਮੇਰੇ ਮੁੱਕੀਆਂ ਮਾਰੀਆਂ ਇਹਨੇ, ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਸੀ। ਤੇ ਵਿਭਵ ਕੁਮਾਰ ਆ ਜਿਹੜਾ ਉਹ ਇਸ ਵੇਲੇ ਨਿਆਂਇਕ ਹਿਰਾਸਤ ਦੇ ਵਿੱਚ ਹੈ। ਤੇ ਦਿੱਲੀ ਹਾਈ ਕੋਰਟ ਨੇ ਅੱਜ ਉਹਦੀ ਜ਼ਮਾਨਤ ਦੀ ਅਰਜ਼ੀ ਇਹ ਕਹਿ ਕੇ ਰੱਦ ਕਰਤੀ ਹੈ ਵੀ ਜਿਹੜਾ ਇਹ ਬੰਦਾ ਮੁਲਜ਼ਮ ਆ ਇਹ ਕਾਫੀ ਪ੍ਰਭਾਵਸ਼ਾਲੀ ਵਿਅਕਤੀ ਹੈ ਤੇ ਜੇਕਰ ਇਹ ਬਾਹਰ ਆਇਆ ਤਾਂ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਸੋ ਅੰਦਰ ਹੈ, ਉਸੇ ਤਰੀਕੇ ਨਾਲ ਵਿਭਵ ਕੁਮਾਰ ਦੇ ਅੰਦਰ ਹੈ ਤੇ ਉਹਨਾਂ ਦੇ ਹਾਲੇ ਬਾਹਰ ਆਉਣ ਦੀ ਸੰਭਾਵਨਾ ਘੱਟ ਹੈਗੀ, ਉਹ ਜ਼ਮਾਨਤ ਦੀ ਅਰਜ਼ੀ ਰੱਦ ਹੋ ਗਈ ਹੈ ਜੀ।
ਤੇ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਦਿੱਲੀ ਵਾਲੀ ਸਰਕਾਰ ਠੀਕ ਚੱਲੀ ਜਾਂਦੀ ਹੈ?
ਬਿਲਕੁਲ ਜੀ, ਫਿਲਹਾਲ ਠੀਕ ਚੱਲਦੀ ਹੈ। ਆ ਪਾਣੀ ਵਾਲਾ ਸੰਕਟ ਪੈਦਾ ਹੋਇਆ ਸੀ, ਸੁਪਰੀਮ ਕੋਰਟ ਨੇ ਝਾੜ ਵੀ ਪਾਈ ਸੀ, ਪਰ ਉਹਦਾ ਕੰਮ ਠੀਕ ਚੱਲਦਾ। ਮੀਟਿੰਗ ਆ ਜਿਹੜੀ ਉਹ ਹਰ ਰੋਜ਼ ਵੀ ਦੂਜੇ ਤੀਜੇ ਦਿਨ ਪਰਿਵਾਰ ਦੇ ਜੀ ਜਾ ਕੇ ਕਰਕੇ ਆਉਂਦੇ ਆ, ਹਿਰਾਸਤ ਦੇ ਵਿੱਚ ਮਿਲ ਕੇ ਆਉਂਦੇ ਆ ਜੀ ਕੇਜਰੀਵਾਲ ਹੋਰਾਂ ਨੂੰ। ਜਿਵੇਂ ਜਿਵੇਂ ਉਹ ਡਿਕਟੇਟ ਕਰਦੇ, ਜਿਵੇਂ ਜਿਵੇਂ ਨਿਰਦੇਸ਼ ਦਿੰਦੇ ਆ, ਉਸ ਤਰੀਕੇ ਦੇ ਨਾਲ ਐਮਐਲਏ ਨੂੰ ਹੁਕਮ ਜਾਰੀ ਕੀਤਾ ਜਾਂਦਾ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਸਰ, ਪੰਜਾਬ ਦੇ ਵਿੱਚ ਅੱਜ ਵੀ ਮੀਂਹ ਪਿਆ ਵੱਖ-ਵੱਖ ਥਾਵਾਂ ਦੇ ਉੱਤੇ ਤੇ ਮੌਸਮ ਵਿਭਾਗ ਨੇ ਕਿਹਾ ਆਉਂਦੇ 48 ਘੰਟੇ ਦੇ ਵਿੱਚ ਵੀ ਖਾਸਾ ਮੀਂਹ ਪੈਣ ਦੀ ਸੰਭਾਵਨਾ ਹੈਗੀ ਹੈ। ਬਾਕੀ ਵੇਖਦੇ ਵੀ ਕਿੰਨਾ ਕੁ ਪੈਂਦਾ, ਪਰ ਪੰਜਾਬ ਦੇ ਵਿੱਚ ਅੱਜ ਝੱਖੜ ਝੁੱਲਾ ਹਨੇਰੀ ਕਈ ਥਾਵਾਂ ਦੇ ਉੱਤੇ ਆਈ ਹੈ ਜੀ।
ਗਰਮੀ ਕਿੰਨੀ ਕੁ ਆ?
ਗਰਮੀ ਕਾਫੀ ਘਟੀ ਹੈ ਜੀ। ਹਾਂ, ਹੁਮਸ ਵੀ ਹੈਗੀ ਹੈ। ਜੇ ਤਾਂ ਆਪਾਂ ਦੇਖੀਏ ਟੈਂਪਰੇਚਰ ਦੇ ਤੌਰ ਤੇ ਵੀ 46 ਡਿਗਰੀ ਵਾਲਾ ਟੈਂਪਰੇਚਰ ਹੁਣ 38 ਤੇ 39 ਤੇ 37 ਤੇ ਆਇਆ ਅੱਜ। ਪਰ ਗੱਲ ਇਹ ਵੀ ਜਦੋਂ ਆਪਾਂ ਦੇਖਦੇ ਧਰਤੀ ਤੋਂ ਭੜਾਸ ਜਿਹੀ ਨਿਕਲਦੀ ਹੈ, ਪੱਤਾ ਨਹੀਂ ਹਿਲਦਾ, ਮੀਂਹ ਪੈਂਦਾ, ਗੁੰਮ ਸਮਝਾਓ ਮੀਂਹ ਆ, ਉਸ ਰੂਪ ਦੇ ਵਿੱਚ ਗਰਮੀ ਹੈਗੀ ਹੈ ਜੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ।
Red FM.